ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਉਸ ਜਗ੍ਹਾ ਤੇ ਖੜਾ ਵਾਂ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਿਸੇ ਵੇਲੇ ਬੈਠਿਆ ਕਰਦੇ ਸੀ। ਇਹ ਸਾਰਾ ਸਮਰ ਪੈਲਸ ਉਹਨਾਂ ਦਾ, ਔਰ ਐਸਾ ਸਿੱਖ ਰਾਜ, ਐਸਾ ਰਾਜ ਭਾਗ ਦੁਨੀਆ ਯਾਦ ਕਰਦੀ ਜਿਸ ਨੂੰ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਐਸੇ ਇੱਕ ਐਸੀ ਸ਼ਖਸੀਅਤ ਸੀ ਕਿ ਜਦੋਂ ਉਹਨਾਂ ਬਾਰੇ ਪੜ੍ਹਦੇ ਆ ਤੇ ਅੱਖਾਂ ਦੇ ਵਿੱਚ ਅੱਥਰੂ ਆ ਜਾਂਦੇ ਆ। ਐਡਾ ਵੱਡਾ ਰਾਜ ਭਾਗ ਜਿਸ ਜਰਨੈਲ ਨੇ ਸਾਨੂੰ ਦਿੱਤਾ ਸੀਗਾ, ਉਸ ਦਾ ਦਿਲ ਵੀ ਬਹੁਤ ਵੱਡਾ ਸੀ। ਉਸ ਦੇ ਰਾਜ ਵਿੱਚ ਕੋਈ ਜੇਲ੍ਹ ਨਹੀਂ ਸੀ ਹੁੰਦੀ। ਸ਼ੇਰੇ ਪੰਜਾਬ ਨੇ ਧਾਰਮਿਕ ਪਵਿੱਤਰ ਸਥਾਨਾਂ ਤੇ, ਜਿਵੇਂ ਕਿ ਗੁਰੂ ਘਰਾਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਸੋਨੇ ਦੀ ਸੇਵਾ ਕਰਵਾਈ। ਸੋ ਜਦ ਇਹ ਚੁਰਾਸੀ ਕਿੱਲਿਆਂ ਦੇ ਵਿੱਚ ਸਮਰ ਪੈਲਸ ਹੈ ਮਹਾਰਾਜਾ ਰਣਜੀਤ ਸਿੰਘ ਜੀ ਦਾ। ਜਦੋਂ ਵੀ ਮੇਰਾ ਦਿਲ ਉਦਾਸ ਹੁੰਦਾ, ਜਦੋਂ ਵੀ ਕਿਤੇ ਮੈਂ ਟਾਈਮ ਮੇਰੇ ਕੋਲ ਨਿਕਲਦਾ ਤੇ ਮੈਂ ਸਿੱਧਾ ਇੱਥੇ ਆ ਜਾਂਦਾ, ਕਿਉਂਕਿ ਮੈਂ ਇੱਥੇ ਆ ਕੇ ਆਪਣੇ ਆਪ ਨੂੰ ਬੜਾ ਕਰਮਾਂ ਭਾਗਾਂ ਵਾਲਾ ਸਮਝਦਾ ਔਰ ਜਿੰਨੇ ਜੋਗਾ ਹੈਗਾ ਸੇਵਾ ਕਰਕੇ ਜਾਣਾ ਇੱਥੇ। ਬੜੀ ਖੁਸ਼ੀ ਮਿਲਦੀ ਹੈ, ਮਨ ਨੂੰ ਸੰਤੁਸ਼ਟੀ ਮਿਲਦੀ ਹੈ ਉਸ ਜਰਨੈਲ ਦੀ ਯਾਦਗਾਰ ਤੇ ਆ ਕੇ। ਉੱਥੇ ਵੇਖਦਾ ਹਾਲਾਤ ਕਿੱਦਾਂ ਦੇ ਆ, ਜਿੰਨੇ ਜੋਗਾ ਹੈਗਾ ਸਹੀ ਕਰਨ ਦੀ ਕੋਸ਼ਿਸ਼ ਕਰਦਾ। ਮਨ ਨੂੰ ਮੇਰੇ ਨੂੰ ਸਕੂਨ ਮਿਲਦਾ। ਕਿਉਂ? ਕਿਉਂਕਿ ਸ਼ੇਰੇ ਪੰਜਾਬ ਸੋਚਦਾ ਹੋਊ ਕਿ ਜਿਨ੍ਹਾਂ ਨੂੰ ਐਡਾ ਵੱਡਾ ਮੈਂ ਰਾਜ ਭਾਗ ਦੇ ਕੇ ਗਿਆ ਸੀਗਾ, ਉਹਨਾਂ ਨੇ ਮੇਰੇ ਰਾਜ ਭਾਗ 'ਚ ਤੇ ਕੋਈ ਵਾਧਾ ਨਹੀਂ ਕੀਤਾ। ਮੇਰਾ ਰਾਜ ਭਾਗ ਜਿੱਥੇ ਗਵਾ ਲਿਆ, ਉੱਥੇ ਮੇਰੇ ਰਾਜ ਭਾਗ ਦੀਆਂ ਨਿਸ਼ਾਨੀਆਂ ਨੂੰ ਵੀ ਉਜਾੜ ਦਿੱਤਾ। ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਅੱਜ ਇੱਥੇ ਤਿੰਨ ਕਲੱਬ ਨੇ ਜੋ ਨਜਾਇਜ਼ ਤੌਰ ਤੇ ਬਣੇ ਹੋਏ ਨੇ, ਔਰ ਆਲੇ ਦੁਆਲੇ ਸਾਫ਼ ਸਫਾਈ ਦੇ ਇੰਨੇ ਬੁਰੇ ਹਾਲਾਤ ਸੀਗੇ ਕਿ ਸਾਫ਼ ਸਫਾਈ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪਰ ਹੁਣ ਤੁਸੀਂ ਸਾਫ਼ ਸਫਾਈ ਵੇਖ ਸਕਦੇ ਹੋ। ਜਦੋਂ ਤੁਸੀਂ ਭਾਈ ਆਉਂਦੇ ਜੇ ਤੇ ਅਗਲਿਆਂ ਨੂੰ ਪਤਾ ਹੁੰਦਾ ਵੀ ਮਾਲਕ ਆ ਗਏ ਨੇ, ਉਹਨਾਂ ਦੇ ਵਾਰਸ ਆ ਗਏ ਨੇ, ਫਿਰ ਕਿਤੇ ਨਾ ਕਿਤੇ ਤੁਹਾਡੀਆਂ ਵਿਰਾਸਤਾਂ, ਯਾਦਗਾਰਾਂ ਬਚ ਜਾਂਦੀਆਂ। ਇਹ ਨਿਸ਼ਾਨੀਆਂ ਨੇ, ਉਹ ਨਿਸ਼ਾਨੀਆਂ ਜਿਨ੍ਹਾਂ ਨੂੰ ਆਉਣ ਵਾਲੇ ਸਮੇਂ 'ਚ ਤੁਸੀਂ ਮੈਨੂੰ ਲੱਗਦਾ ਕਿਤਾਬਾਂ 'ਚ ਹੀ ਵੇਖੋਗੇ ਜੇ ਨਾ ਸਾਂਭੀਆਂ ਤੇ। ਇੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮਰ ਪੈਲਸ ਦੇ ਆਲੇ ਦੁਆਲੇ ਨਾ ਜਾਲੀਆਂ ਜਿਹੜੀਆਂ ਉਹ ਟੁੱਟ ਗਈਆਂ, ਲੱਕੜਾਂ ਜਿਹੜੀਆਂ ਟੁੱਟ ਗਈਆਂ, ਆਲੇ ਦੁਆਲੇ ਕਈਆਂ ਜਗ੍ਹਾ ਤੇ ਤਰੇੜਾਂ ਆਈਆਂ, ਉਹ ਮੇਰੇ ਦਿਲ 'ਚ ਤਰੇੜਾਂ ਆਈਆਂ। ਉਹ ਜਾਣ ਵਾਲੇ ਰਸਤੇ ਜਿਹੜੇ ਉਹਨਾਂ ਨੇ ਇੰਨੇ ਵਧੀਆ ਰਸਤੇ ਬਣਾ ਕੇ ਦਿੱਤੇ ਤੇ ਅਸੀਂ ਜਿਹੜੇ ਆਉਣ ਵਾਲੇ ਰਸਤੇ ਤੱਕ ਨਹੀਂ ਬਣਾ ਸਕੇ। ਆਲੇ ਦੁਆਲੇ ਕੋਈ ਸਾਫ਼ ਸਫਾਈ ਨਹੀਂ ਸੀ ਚੰਗੀ ਤਰ੍ਹਾਂ ਦੇ, ਉਹ ਵੀ ਆਣ ਕੇ ਇੱਥੇ ਸਾਂਭ ਸੰਭਾਲ ਜਿਹੜੀ ਸਾਂਭੀ ਆ, ਜਿੰਨੇ ਜੋਗੇ ਹੈਗੇ ਆ ਸੇਵਾ ਕਰਦੇ ਆ ਔਰ ਕਰਵਾਉਂਦੇ ਆ ਇਹਨਾਂ ਕੋਲ, ਪ੍ਰਸ਼ਾਸਨ ਤੋਂ। ਭਰਾਵੋ, ਇੱਥੇ ਦੇ ਹਾਲਾਤ ਜਦੋਂ ਤੁਸੀਂ ਵੇਖੋਗੇ ਤੇ ਤੁਹਾਡਾ ਮਨ ਜਿਹੜਾ ਉਦਾਸ ਹੋ ਜਾਊਗਾ। ਆਪਣੇ ਯੋਧਿਆਂ ਦੀਆਂ ਯਾਦਗਾਰਾਂ ਸਾਂਭਣਾ ਸਾਡਾ ਫਰਜ਼ ਆ। ਰਾਤ ਨੂੰ ਇੱਥੇ ਲੇਜ਼ਰ ਸ਼ੋਅ ਚੱਲਦਾ, ਇੱਥੇ ਇੱਕ ਬੰਦਾ ਵੀ ਨਹੀਂ ਹੁੰਦਾ ਜਿਹੜਾ ਚਲਾਉਣ ਵਾਲਾ, ਇਕੱਲਾ ਹੀ ਹੁੰਦਾ। ਕਿਤੇ ਨਾ ਕਿਤੇ ਬਹੁਤ ਤਕਲੀਫ ਹੁੰਦੀ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਭਰਾਓ, ਆਪਣੀਆਂ ਯਾਦਗਾਰਾਂ ਨੂੰ, ਆਪਣੀਆਂ ਵਿਰਾਸਤਾਂ ਨੂੰ ਸਾਂਭ ਲਓ, ਬਹੁਤ ਜ਼ਰੂਰੀ ਆ। ਜੇ ਇਹਨਾਂ ਵਿਰਾਸਤਾਂ ਨੂੰ ਨਾ ਸਾਂਭਿਆ ਤਾਂ ਮਨ ਵੇਖਿਓ ਤੁਹਾਡਾ ਜਿਹੜਾ ਵਾ ਇੱਥੇ ਆ ਕੇ ਕਿੰਨਾ ਖੁਸ਼ ਹੁੰਦਾ, ਨਾ ਸਾਂਭਿਆ ਤੇ ਆਪਣੇ ਤੋਂ ਦਿਨੋਂ ਦਿਨ ਦੂਰ ਹੁੰਦੀਆਂ ਜਾਣੀਆਂ। ਵੇਖੋ ਹਾਲਾਤ। ਸੋ ਇੱਥੇ ਆਓ, ਇਹ ਤੁਹਾਡੀਆਂ ਯਾਦਗਾਰਾਂ, ਤੁਹਾਡਾ ਰਾਜ ਭਾਗ ਦੀਆਂ ਨਿਸ਼ਾਨੀਆਂ ਤੁਹਾਨੂੰ ਉਡੀਕ ਰਹੀਆਂ। ਬਹੁਤ ਬਹੁਤ ਧੰਨਵਾਦ।